ਦੂਜੇ ਨੇ ਤਿੰਨ ਚਾਰ ਪਾਰਟੀਆਂ ਚ ਵੋਟਾਂ ਵਾਲੇ ਤੇ ਭੱਜੇ ਫਿਰਦੇ, ਡੱਡੂ ਗੜੈਂ ਗੜੈਂ ਕਰਦੇ, ਤਾਂ ਗੜੈਂ ਗੜੈਂ ਕਰਦੇ, ਵੋਟਾਂ ਮੰਗਦੇ। ਹੁਣ ਇਹ ਕਿੱਥੇ ਸਾਡੇ ਸੁੱਤੀ ਆ? ਇਹਨਾਂ ਨੂੰ ਪਤਾ ਸਾਡੇ ਬੱਚੇ, ਸਾਡੇ ਭਰਾ, ਸਾਡੇ ਬਾਪ ਦੇ ਬਰਾਬਰ ਬਜ਼ੁਰਗ ਜਿਹੜੇ ਇੱਥੇ ਸੜਕਾਂ ਤੇ ਰੋਲਦਾ ਆ। ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਲੀਡਰਾਂ ਨੂੰ ਕਹਿਣਾ ਚਾਹੁੰਦਾ ਵਾਂ, ਇਹਨਾਂ ਤਿੰਨ ਚਾਰ ਲੀਡਰਾਂ ਬਣਾਈਆਂ ਵਾ ਸਭਾ ਜੀਆਂ ਆਪਣੀਆਂ, ਇਹ ਇਕੱਠੇ ਹੋਣਾ। ਅਸੀਂ ਦਿੱਲੀ ਨੂੰ ਜਾ ਕੇ ਪੰਜਾਬ ਦੇ ਸਿੱਖ ਮਾਝੇ ਦੇ ਮਝੇਲ ਵਾ, ਅਸੀਂ ਸਰਦਾਰ ਲੋਕ ਆ। ਦੂਜੇ ਨੇ ਤਿੰਨ ਚਾਰ ਪਾਰਟੀਆਂ ਚ ਵੋਟਾਂ ਵਾਲੇ ਤੇ ਭੱਜੇ ਫਿਰਦੇ, ਡੱਡੂ ਗੜੈਂ ਗੜੈਂ ਕਰਦੇ, ਤਾਂ ਗੜੈਂ ਗੜੈਂ ਕਰਦੇ, ਵੋਟਾਂ ਮੰਗਦੇ। ਹੁਣ ਇਹ ਕਿੱਥੇ ਸਾਡੇ ਸੁੱਤੀ ਆ? ਇਹਨਾਂ ਨੂੰ ਪਤਾ ਸਾਡੇ ਬੱਚੇ, ਸਾਡੇ ਭਰਾ, ਸਾਡੇ ਬਾਪ ਦੇ ਬਰਾਬਰ ਬਜ਼ੁਰਗ ਜਿਹੜੇ ਇੱਥੇ ਸੜਕਾਂ ਤੇ ਰੋਲਦਾ ਆ, ਇਹ ਹੁਣ ਗੂੜ੍ਹੀ ਨੀਂਦੇ ਸੁੱਤੇ ਆ। ਹੋਰ ਦਹਾਂ ਦਿਨ ਉਹਨੇ ਰੌਲਾ ਪਾਉਣਾ ਪਿੰਡਾਂ 'ਚ ਵੀ ਸਾਨੂੰ ਵੋਟਾਂ ਪਾਓ, ਹੱਥ ਜੋੜਦੇ ਫਿਰਨਾ, ਤੁਸੀਂ ਸਾਡੇ ਬਾਪੂ ਜੋ, ਤੁਸੀਂ ਸਾਡੇ ਪੁੱਤ ਧੀਆਂ ਜੋ, ਸਾਡੀ ਲਾਜ ਰੱਖੋ, ਸਾਡੀ ਦਾੜ੍ਹੀ ਫੜ ਲੈਣੀ ਹੱਥ ਜਾਪਦੀ ਸਾਨੂੰ। ਹੁਣ ਕਿੱਥੇ ਸੁੱਤੇ ਹੁੰਦੇ? ਇਹਨਾਂ ਨੂੰ ਪਤਾ ਵੀ ਸਾਡੇ ਇੱਥੇ ਨੌਜਵਾਨ ਤੇ ਬਜ਼ੁਰਗ ਬੈਠੇ ਰੋਣ ਡਏ ਆ। ਇਹਨਾਂ ਨੂੰ ਕੋਈ ਨਿੰਦ ਵਿਚਾਰ ਨਹੀਂ ਗੀ ਸਾਡੀ। ਇਹਨਾਂ ਨੂੰ ਕੋਈ ਨਾ ਕੋਈ ਸੋਚਣਾ ਚਾਹੀਦਾ ਵਾ। ਇਹ ਮੇਰਾ ਚੌਧਰਪੁਰ 'ਚ ਬੈਠੇ ਆ ਵੀ ਸਾਡੀ ਸਰਕਾਰ, ਸਾਡੀ ਸਰਕਾਰ ਕਰਦੇ ਆ। ਇਹਨਾਂ ਬਦਲਾਅ ਚਾ ਆਪਣੇ ਕੁਛ ਨਹੀਂ ਇਹਨਾਂ ਤੋਂ ਪੰਜਾਬ ਬਦਲੇ ਕੀਤਾ। ਇਹਨਾਂ ਸਾਡੇ ਪੁੱਤ ਬਜ਼ੁਰਗਾਂ ਦੇ ਹੱਡ ਰੋਲਤੇ ਆ ਸੜਕਾਂ ਤੇ। ਕੀ ਹਾਲ ਆ ਸਾਡਾ? ਜਿਹੜਾ ਸਾਡਾ ਪੁੱਤਰ ਇੱਕ ਨੌਜਵਾਨ ਸ਼ੁਭਕਰਨ ਸਿੰਘ ਸ਼ਹੀਦ ਹੋ ਗਿਆ ਵਾ, ਕਿੱਡੀ ਕੁ ਦੋ ਦੀਆਂ ਭੈਣਾਂ ਵਾ, ਕੀ ਉਹਦੀ ਜ਼ਿੰਦਗੀ ਕਾਹਦੀ ਉਹਨਾਂ ਦੀ ਭੈਣਾਂ ਦੀ, ਉਹਦੇ ਪਿਓ ਦੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਸਵੀਰਾਂ ਖਨੌਰੀ ਬਾਰਡਰ ਦੀਆਂ ਨੇ, ਜਿੱਥੇ ਬਜ਼ੁਰਗਾਂ ਦੇ ਵੱਲੋਂ ਜਿਹੜੇ ਆਪਣੇ ਪੱਖ ਰੱਖੇ ਗਏ ਨੇ, ਵਿਚਾਰ ਪੇਸ਼ ਕੀਤੇ ਗਏ ਨੇ ਔਰ ਇੱਕ ਤਰ੍ਹਾਂ ਦੇ ਨਾਲ ਇਹ ਗੱਲ ਕਹੀ ਗਈ ਹੈ ਕਿ ਚੋਣਾਂ ਦੇ ਵਿੱਚ ਅਸੀਂ ਜ਼ਰੂਰ ਇਸ ਸੰਬੰਧ ਵਿੱਚ ਜਵਾਬ ਦੇਵਾਂਗੇ ਔਰ ਮਜ਼ਾਕੀਆ ਲਹਿਜ਼ੇ ਦੇ ਵਿੱਚ ਜਿਹੜਾ ਟਿੱਚਰਾਂ ਵੀ ਕੀਤੀਆਂ ਗਈਆਂ ਨੇ। ਤਾਂ ਇਹ ਖਨੌਰੀ ਬਾਰਡਰ ਦੀ ਤਸਵੀਰ ਹੈ, ਬਜ਼ੁਰਗਾਂ ਦੇ ਵੱਲੋਂ ਜਿਹੜਾ ਮੀਡੀਆ ਦੇ ਨਾਲ ਗੱਲਬਾਤ ਕੀਤੀ ਗਈ ਹੈ।
ਦੂਜੇ ਨੇ ਤਿੰਨ ਚਾਰ ਪਾਰਟੀਆਂ ਚ ਵੋਟਾਂ ਵਾਲੇ ਤੇ ਭੱਜੇ ਫਿਰਦੇ, ਡੱਡੂ ਗੜੈਂ ਗੜੈਂ ਕਰਦੇ, ਤਾਂ ਗੜੈਂ ਗੜੈਂ ਕਰਦੇ, ਵੋਟਾਂ ਮੰਗਦੇ। ਹੁਣ ਇਹ ਕਿੱਥੇ ਸਾਡੇ ਸੁੱਤੀ ਆ? ਇਹਨਾਂ ਨੂੰ ਪਤਾ ਸਾਡੇ ਬੱਚੇ, ਸਾਡੇ ਭਰਾ, ਸਾਡੇ ਬਾਪ ਦੇ ਬਰਾਬਰ ਬਜ਼ੁਰਗ ਜਿਹੜੇ ਇੱਥੇ ਸੜਕਾਂ ਤੇ ਰੋਲਦਾ ਆ। ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਲੀਡਰਾਂ ਨੂੰ ਕਹਿਣਾ ਚਾਹੁੰਦਾ ਵਾਂ, ਇਹਨਾਂ ਤਿੰਨ ਚਾਰ ਲੀਡਰਾਂ ਬਣਾਈਆਂ ਵਾ ਸਭਾ ਜੀਆਂ ਆਪਣੀਆਂ, ਇਹ ਇਕੱਠੇ ਹੋਣਾ। ਅਸੀਂ ਦਿੱਲੀ ਨੂੰ ਜਾ ਕੇ ਪੰਜਾਬ ਦੇ ਸਿੱਖ ਮਾਝੇ ਦੇ ਮਝੇਲ ਵਾ, ਅਸੀਂ ਸਰਦਾਰ ਲੋਕ ਆ। ਦੂਜੇ ਨੇ ਤਿੰਨ ਚਾਰ ਪਾਰਟੀਆਂ ਚ ਵੋਟਾਂ ਵਾਲੇ ਤੇ ਭੱਜੇ ਫਿਰਦੇ, ਡੱਡੂ ਗੜੈਂ ਗੜੈਂ ਕਰਦੇ, ਤਾਂ ਗੜੈਂ ਗੜੈਂ ਕਰਦੇ, ਵੋਟਾਂ ਮੰਗਦੇ। ਹੁਣ ਇਹ ਕਿੱਥੇ ਸਾਡੇ ਸੁੱਤੀ ਆ? ਇਹਨਾਂ ਨੂੰ ਪਤਾ ਸਾਡੇ ਬੱਚੇ, ਸਾਡੇ ਭਰਾ, ਸਾਡੇ ਬਾਪ ਦੇ ਬਰਾਬਰ ਬਜ਼ੁਰਗ ਜਿਹੜੇ ਇੱਥੇ ਸੜਕਾਂ ਤੇ ਰੋਲਦਾ ਆ, ਇਹ ਹੁਣ ਗੂੜ੍ਹੀ ਨੀਂਦੇ ਸੁੱਤੇ ਆ। ਹੋਰ ਦਹਾਂ ਦਿਨ ਉਹਨੇ ਰੌਲਾ ਪਾਉਣਾ ਪਿੰਡਾਂ 'ਚ ਵੀ ਸਾਨੂੰ ਵੋਟਾਂ ਪਾਓ, ਹੱਥ ਜੋੜਦੇ ਫਿਰਨਾ, ਤੁਸੀਂ ਸਾਡੇ ਬਾਪੂ ਜੋ, ਤੁਸੀਂ ਸਾਡੇ ਪੁੱਤ ਧੀਆਂ ਜੋ, ਸਾਡੀ ਲਾਜ ਰੱਖੋ, ਸਾਡੀ ਦਾੜ੍ਹੀ ਫੜ ਲੈਣੀ ਹੱਥ ਜਾਪਦੀ ਸਾਨੂੰ। ਹੁਣ ਕਿੱਥੇ ਸੁੱਤੇ ਹੁੰਦੇ? ਇਹਨਾਂ ਨੂੰ ਪਤਾ ਵੀ ਸਾਡੇ ਇੱਥੇ ਨੌਜਵਾਨ ਤੇ ਬਜ਼ੁਰਗ ਬੈਠੇ ਰੋਣ ਡਏ ਆ। ਇਹਨਾਂ ਨੂੰ ਕੋਈ ਨਿੰਦ ਵਿਚਾਰ ਨਹੀਂ ਗੀ ਸਾਡੀ। ਇਹਨਾਂ ਨੂੰ ਕੋਈ ਨਾ ਕੋਈ ਸੋਚਣਾ ਚਾਹੀਦਾ ਵਾ। ਇਹ ਮੇਰਾ ਚੌਧਰਪੁਰ 'ਚ ਬੈਠੇ ਆ ਵੀ ਸਾਡੀ ਸਰਕਾਰ, ਸਾਡੀ ਸਰਕਾਰ ਕਰਦੇ ਆ। ਇਹਨਾਂ ਬਦਲਾਅ ਚਾ ਆਪਣੇ ਕੁਛ ਨਹੀਂ ਇਹਨਾਂ ਤੋਂ ਪੰਜਾਬ ਬਦਲੇ ਕੀਤਾ। ਇਹਨਾਂ ਸਾਡੇ ਪੁੱਤ ਬਜ਼ੁਰਗਾਂ ਦੇ ਹੱਡ ਰੋਲਤੇ ਆ ਸੜਕਾਂ ਤੇ। ਕੀ ਹਾਲ ਆ ਸਾਡਾ? ਜਿਹੜਾ ਸਾਡਾ ਪੁੱਤਰ ਇੱਕ ਨੌਜਵਾਨ ਸ਼ੁਭਕਰਨ ਸਿੰਘ ਸ਼ਹੀਦ ਹੋ ਗਿਆ ਵਾ, ਕਿੱਡੀ ਕੁ ਦੋ ਦੀਆਂ ਭੈਣਾਂ ਵਾ, ਕੀ ਉਹਦੀ ਜ਼ਿੰਦਗੀ ਕਾਹਦੀ ਉਹਨਾਂ ਦੀ ਭੈਣਾਂ ਦੀ, ਉਹਦੇ ਪਿਓ ਦੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਸਵੀਰਾਂ ਖਨੌਰੀ ਬਾਰਡਰ ਦੀਆਂ ਨੇ, ਜਿੱਥੇ ਬਜ਼ੁਰਗਾਂ ਦੇ ਵੱਲੋਂ ਜਿਹੜੇ ਆਪਣੇ ਪੱਖ ਰੱਖੇ ਗਏ ਨੇ, ਵਿਚਾਰ ਪੇਸ਼ ਕੀਤੇ ਗਏ ਨੇ ਔਰ ਇੱਕ ਤਰ੍ਹਾਂ ਦੇ ਨਾਲ ਇਹ ਗੱਲ ਕਹੀ ਗਈ ਹੈ ਕਿ ਚੋਣਾਂ ਦੇ ਵਿੱਚ ਅਸੀਂ ਜ਼ਰੂਰ ਇਸ ਸੰਬੰਧ ਵਿੱਚ ਜਵਾਬ ਦੇਵਾਂਗੇ ਔਰ ਮਜ਼ਾਕੀਆ ਲਹਿਜ਼ੇ ਦੇ ਵਿੱਚ ਜਿਹੜਾ ਟਿੱਚਰਾਂ ਵੀ ਕੀਤੀਆਂ ਗਈਆਂ ਨੇ। ਤਾਂ ਇਹ ਖਨੌਰੀ ਬਾਰਡਰ ਦੀ ਤਸਵੀਰ ਹੈ, ਬਜ਼ੁਰਗਾਂ ਦੇ ਵੱਲੋਂ ਜਿਹੜਾ ਮੀਡੀਆ ਦੇ ਨਾਲ ਗੱਲਬਾਤ ਕੀਤੀ ਗਈ ਹੈ।